ਹਾਂਜੀ, ਹਮੇਸ਼ਾ ਦੀ ਤਰ੍ਹਾਂ ਅੱਜ ਤੁਹਾਡੇ ਨਾਲ ਫੇਰ ਇੱਕ ਜ਼ਰੂਰੀ ਅਹਿਮ ਗੱਲ ਕਰਨੀ ਹੈ ਕਿ ਆਪਣਾ ਜੋ ਯੂਨੀਅਨ ਐਗਰੀਕਲਚਰ ਮਿਨਿਸਟਰ ਨੇ ਜਿਹੜਾ nano urea ਆਪਾਂ ਨੂੰ ਕਿਸਾਨਾਂ ਨੂੰ ਧੱਕੇ ਨਾਲ ਦਿੱਤਾ ਜਾਂਦਾ ਕਿ ਇੰਨੇ ਬੋਰੀਆਂ ਨਾਲ ਇੰਨੇ nano urea ਜ਼ਰੂਰੀ ਨੇ, ਉਹਦੇ ਲਈ ਸ਼ਿਵਰਾਜ ਸਿੰਘ ਚੌਹਾਨ ਐਗਰੀਕਲਚਰ ਮਿਨਿਸਟਰ, ਉਹਨਾਂ ਨੇ ਸਾਰੇ ਸੀਐਮਾਂ ਨੂੰ ਇੱਕ ਐਡਵਾਈਸ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਇਮੀਡੀਏਟਲੀ ਬੰਦ ਕਰੋ ਇਹ ਪ੍ਰੋਸੈਸ ਨੂੰ ਕਿ ਜਿਹੜੇ ਯੂਰੀਆ ਜੋ nano urea ਉਹ ਧੱਕੇ ਨਾਲ ਕਿਸਾਨਾਂ ਨੂੰ ਦਿੱਤੇ ਜਾਂਦੇ ਨੇ ਦੂਜੇ ਕਨਵੈਨਸ਼ਨਲ ਯੂਰੀਆ ਦੇ ਨਾਲ। ਸੋ ਅੱਜ ਇਹਦੀ ਪੂਰੀ ਜਾਣਕਾਰੀ ਆਪਾਂ ਦੇਖਦੇ ਹਾਂ ਕਿ ਇਹ ਕੀ ਗੱਲਬਾਤ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਬਾਰੇ ਪੂਰੇ ਆਰਟੀਕਲ ਛਪੇ ਹੋਏ ਨੇ ਤੇ ਉਹਨਾਂ ਨੇ Chief Minister of all states ਦੇ, ਸਾਰੀਆਂ ਸਟੇਟਾਂ ਦੇ ਚੀਫ ਮਿਨਿਸਟਰਾਂ ਨੂੰ ਜਿਹੜੀਆਂ ਲੈਟਰ ਸੌਂਪੇ ਨੇ ਕਿ ਤੁਸੀਂ ਜਿਹੜਾ nano urea ਉਹ ਧੱਕੇ ਨਾਲ ਜਿਹੜਾ ਫਾਰਮਰਾਂ ਨੂੰ ਦਿੱਤਾ ਜਾਂਦਾ ਹੈ ਉਹਨੂੰ ਬੰਦ ਕੀਤਾ ਜਾਵੇ। ਜਿਵੇਂ ਕਿ ਤੁਸੀਂ ਇੱਥੇ ਵੀ ਦੇਖਿਆ, forcing farmers to buy additional products, ਇਹ ਚੀਜ਼ ਹੈ ਕਹਿੰਦੇ ਅਗੇਂਸਟ ਦੇ ਲਾ ਹੈ, ਇਹ ਕਾਨੂੰਨ ਦੇ ਖਿਲਾਫ ਹੈ ਜਿਹੜਾ ਧੱਕੇ ਨਾਲ ਉਹਨਾਂ ਨੂੰ ਕੋਈ ਵੀ ਆਪਾਂ ਨੇ ਫਰਟੀਲਾਈਜ਼ਰ ਜਾਂ ਕੋਈ ਵੀ ਬਾਇਓਸਟਿਮੂਲੈਂਟ ਜਿਹੜਾ ਕੋਈ ਵੀ ਆਪਾਂ ਨੇ ਕਿਸਾਨਾਂ ਨੂੰ ਵੇਚਣਾ ਹੈ, ਉਹ ਸਿਰਫ ਉਹਨਾਂ ਦੀ ਮਰਜ਼ੀ ਦੇ ਅਨੁਸਾਰ ਹੀ ਵੇਚਿਆ ਜਾਵੇ, ਧੱਕੇ ਨਾਲ ਨਾ ਦਿੱਤਾ ਜਾਵੇ। ਸੋ ਇਹਨੂੰ forced tagging ਵੀ ਕਹਿੰਦੇ ਨੇ, No more forced tagging ਕਿਹਾ ਉਹਨਾਂ ਨੇ। ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਇਹ ਪ੍ਰੋਸੈਸ ਨੂੰ ਡਿਸਕੰਟੀਨਿਊ ਕਰੋ ਤੇ ਸਟ੍ਰਿਕਟ ਤੇ legal ਐਕਸ਼ਨ ਇਹਦੇ ਵਿਰੁੱਧ ਲਿੱਤਾ ਜਾਵੇ। ਜੇ ਕੋਈ ਧੱਕੇ ਨਾਲ ਵੇਚੇ ਤਾਂ ਉਹਦਾ license cancel, F I R ਹੋਵੇ ਉਹ 'ਤੇ ਜਾਂ ਕ੍ਰਿਮੀਨਲ ਪ੍ਰੋਸੀਕਿਊਸ਼ਨ ਹੋਵੇ ਉਹਦੀ। ਸੋ ਉਹਨਾਂ ਨੇ ਵਾਰ-ਵਾਰ ਇਹੀ ਕਿਹਾ ਕਿ ਧੱਕੇ ਨਾਲ ਵੇਚਿਆ ਜਾਣਾ ਇੱਕ ਵਾਇਲੈਂਸ ਵਾਇਲੇਸ਼ਨ ਹੈ ਫਾਰਮਰਸ ਦੇ ਰਾਈਟਸ ਦੀ, ਸੋ ਧੱਕੇ ਨਾਲ ਨਾ ਵੇਚੇ ਜਾਣ। ਸੋ ਜੇ ਦੇਖੀਏ ਉਹਨਾਂ ਨੇ ਇਹ ਕਿਉਂ ਕੀਤਾ, ਕਿਉਂਕਿ ਇਹਦੇ ਬਾਰੇ ਆਪਾਂ ਜਾਣਦੇ ਹਾਂ ਕਿ ਜਿਹੜਾ nano urea ਉਹਦੇ ਰਿਜ਼ਲਟ ਕੁਛ ਇੰਨੇ ਠੀਕ ਨਹੀਂ ਹੈਗੇ, ਰਿਜ਼ਲਟ ਕੁਛ ਪੋਜ਼ੀਟਿਵ ਵੇ ਦੇ ਵਿੱਚ ਜੇ ਆਪਾਂ ਦੇਖੀਏ ਰਿਜ਼ਲਟ ਨਹੀਂ ਹੈਗੇ ਉਹਨਾਂ ਦੇ, ਨੈਗੇਟਿਵ 'ਚ ਨੇ। ਕਿਉਂਕਿ ਇਹਦੇ ਬਾਰੇ ਮੈਂ ਪਹਿਲਾਂ ਵੀ nano urea ਬਾਰੇ ਇੱਕ ਵੀਡੀਓ ਬਣਾਈ ਸੀਗੀ, ਉਹਨਾਂ ਦੇ ਰਿਜ਼ਲਟ ਬਾਰੇ ਦੱਸਿਆ ਸੀਗਾ, ਜਿਹੜੀ ਕਿ ਪੀ ਏ ਯੂ ਨੇ ਰਿਸਰਚ ਕੀਤੀ ਸੀ nano urea ਦੇ ਉੱਤੇ। ਉਹ ਵੀਡੀਓ ਨੂੰ ਮੈਂ ਇੱਥੇ ਆਈ ਬਟਨ ਦੇ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਪਾ ਦੂੰਗਾ, ਤੁਸੀਂ ਉੱਥੋਂ ਉਹਦੀ ਪੂਰੀ ਜਾਣਕਾਰੀ ਵੀ ਦੇਖ ਸਕਦੇ ਹੋ ਕਿ ਕਿੰਨੇ ਪਰਸੈਂਟ ਉਹ nano urea ਵਰਤਣ ਨਾਲ ਝਾੜ ਘੱਟ ਜਾਂਦਾ ਹੈ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਉਹਦੇ ਬਾਰੇ ਕੀ ਰਿਸਰਚ ਦਿੱਤੀ ਹੈ ਤੇ ਕੀ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਹੈ ਕਿ ਤੁਸੀਂ ਵਰਤੋ ਜਾਂ ਨਾ ਵਰਤੋ। ਇਹ ਸਾਰੀ ਡਿਟੇਲ ਮੈਂ nano urea ਬਾਰੇ ਪਹਿਲਾਂ ਦਿੱਤੀ ਹੋਈ ਹੈ, ਤੁਸੀਂ ਇਹ ਵੀਡੀਓ 'ਚ ਦੇਖ ਸਕਦੇ ਹੋ ਜਾਂ ਵੀਡੀਓ ਇਸ ਵੀਡੀਓ ਦੇ ਲਾਸਟ ਦੇ ਉਹ ਵੀਡੀਓ ਸ਼ੋਅ ਹੋਊਗੀ, ਉੱਥੋਂ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ ਜਾਂ ਡਿਸਕ੍ਰਿਪਸ਼ਨ 'ਚੋਂ ਦੇਖ ਸਕਦੇ ਹੋ ਜਾਂ ਉੱਪਰ ਆਈ ਬਟਨ ਤੋਂ ਦੇਖ ਸਕਦੇ ਹੋ। ਸੋ ਇਸ ਪ੍ਰੋਡਕਟ ਦੀ ਐਫੀਸ਼ੀਐਂਸੀ ਜੇ ਆਪਾਂ ਗੱਲ ਕਰੀਏ ਤਾਂ ਇਫੈਕਟਿਵਨੈਸ ਆਫ ਨੈਨੋ ਫਰਟੀਲਾਈਜ਼ਰ ਨੇ ਜਿਹੜੇ ਉਹ ਬਹੁਤ ਘੱਟ ਹੈ, ਇਫੈਕਟਿਵ ਨਹੀਂ ਹੈਗੀ। ਉਹਦੇ ਵਿੱਚ ਸਟੈਂਡਰਡਾਈਜ਼ਡ ਜਿਹੜੀ ਸਾਇੰਟੀਫਿਕ ਵੈਲੀਡੇਸ਼ਨ ਹੈ ਉਹਦੀ ਜਿਹੜੀ ਘਾਟ ਹੈ ਦੇਖੀ ਜਾਂਦੀ ਹੈ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਕੋਈ ਵੀ ਚੀਜ਼ਾਂ ਨੂੰ ਉਹਦੀ ਮਤਲਬ ਪ੍ਰਮੋਸ਼ਨ ਕਰਨ ਤੋਂ ਪਹਿਲਾਂ ਉਹਦੇ 'ਤੇ ਚੰਗੀ ਤਰ੍ਹਾਂ ਰਿਸਰਚ ਹੋਣੀ ਜ਼ਰੂਰੀ ਹੈ, ਜਿਹੜੀ ਕਿ ਪੀ ਏ ਯੂ ਨੇ ਕੀਤੀ ਹੈ ਉਹਦੇ 'ਤੇ, ਤੇ ਉਹਨਾਂ ਨੇ ਰਿਜ਼ਲਟ ਵੀ ਦੱਸਿਆ ਆਪਾਂ ਨੂੰ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ। ਤੇ ਸੋ ਉਹਨਾਂ ਨੇ ਹੋਰ ਵੀ ਫਰਟੀਲਾਈਜ਼ਰ ਦੀ ਕੁਆਲਿਟੀ ਬਾਰੇ ਵੀ ਇਸ ਲੈਟਰ ਦੇ ਵਿੱਚ ਲਿਖਿਆ ਕਿ ਜਿਹੜੀ ਸੇਲ ਲੋ ਕੁਆਲਿਟੀ ਦੇ ਫਰਟੀਲਾਈਜ਼ਰ ਜਾਂ ਫੇਕ ਸੇਲ ਹੋ ਰਹੇ ਨੇ, ਉਹਨਾਂ ਨੂੰ ਬੰਦ ਕੀਤਾ ਜਾਵੇ, ਬਲੈਕ ਮਾਰਕੀਟਿੰਗ ਹੋ ਰਹੀ ਹੈ ਇਹਨਾਂ ਦੀ, ਉਹਨੂੰ ਵੀ ਬੰਦ ਕੀਤਾ ਜਾਵੇ, ਜਾਂ ਫਿਰ ਓਵਰ ਚਾਰਜ ਲਾਏ ਜਾ ਰਹੇ ਨੇ, ਯਾਨੀ ਕਿ ਮਹਿੰਗੇ ਦਿੱਤੇ ਜਾ ਰਹੇ ਨੇ, ਸੋ ਉਹਨਾਂ ਨੂੰ ਉਹਨਾਂ ਵੱਲ ਵੀ ਧਿਆਨ ਸਰਕਾਰ ਦਾ ਖਿੱਚਿਆ ਲੈਟਰ ਲਿਖ ਕੇ ਉਹਨਾਂ ਨੇ। ਸੋ ਅਸੈਂਸ਼ੀਅਲ ਕਮੋਡਿਟੀ ਐਕਟ ਉੱਨੀ ਸੌ ਪਚਵੰਜਾ ਦੇ ਅਨੁਸਾਰ ਜਿਹੜੀ ਹੈ ਉਹਨਾਂ ਦੀ ਪ੍ਰੋਪਰ ਡਿਸਟ੍ਰੀਬਿਊਸ਼ਨ ਇਨਸ਼ੋਰ ਕਰਨੀ ਚਾਹੀਦੀ ਹੈ, ਕੁਆਲਿਟੀ ਕੰਟਰੋਲ ਦੇਖਣਾ ਚਾਹੀਦਾ ਤੇ ਟਾਈਮਲੀ ਅਵੇਲੇਬਿਲਿਟੀ ਆਫ ਫਰਟੀਲਾਈਜ਼ਰ ਦੇਖਣੀ ਚਾਹੀਦੀ ਹੈ, ਯਾਨੀ ਕਿ ਆਪਾਂ ਨੂੰ ਸਹੀ ਟਾਈਮ ਤੇ ਅਵੇਲੇਬਲ ਹੋਣੇ ਚਾਹੀਦੇ ਨੇ ਫਰਟੀਲਾਈਜ਼ਰ। ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਐਗਰੀਕਲਚਰ ਹੈ, ਇਹ ਬਿਲਕੁਲ ਇਕੋਨਮੀ ਦੀ ਬੈਕਬੋਨ ਹੈ, ਆਪਾਂ ਨੂੰ ਇਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ। ਇਹ ਫਾਰਮਰਾਂ ਦੀ ਜਿਹੜੀ ਇਨਕਮ ਹੈ, ਉਹਦੇ ਵੱਲ ਖਾਸ ਧਿਆਨ ਦੇਣਾ ਚਾਹੀਦਾ। ਜਿਹੜੇ ਧੱਕੇ ਨਾਲ ਵਰਤੇ ਜਾਣ ਵਾਲੇ nano urea, ਧੱਕੇ ਨਾਲ ਦਿੱਤੇ ਜਾਣ ਵਾਲੇ nano urea ਤੇ ਜਿਹੜੇ ਖਰਚ ਆਉਂਦਾ ਫਾਰਮਰਾਂ ਦਾ, ਉਹਨੂੰ ਘੱਟ ਕਰਨ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਇਮੀਡੀਏਟਲੀ ਇਹਨੂੰ ਬੰਦ ਕੀਤਾ ਜਾਵੇ, ਜਿਹੜਾ forced tagging ਹੈ ਜਾਂ ਧੱਕੇ ਨਾਲ ਦਿੱਤੇ ਜਾਂਦੇ ਨੇ, ਤੇ ਜਿਹੜੀ ਫਰਟੀਲਾਈਜ਼ਰ ਪ੍ਰੋਡਕਸ਼ਨ ਹੈ ਉਹਨੂੰ ਰੈਗੂਲਰਲੀ ਦੇਖਿਆ ਜਾਵੇ, ਉਹਨਾਂ ਦੀ ਡਿਸਟ੍ਰੀਬਿਊਸ਼ਨ ਨੂੰ ਦੇਖਿਆ ਜਾਵੇ, ਰਿਟੇਲ ਪੁਆਇੰਟ ਨੂੰ ਦੇਖਿਆ ਜਾਵੇ ਤੇ ਰੈਂਡਮਲੀ ਉਹਦੇ ਸੈਂਪਲ ਲਏ ਜਾਣ, ਟੈਸਟ ਲਏ ਜਾਣ, ਤਾਂ ਜੋ ਉਹਨਾਂ ਦੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਾ ਕੀਤਾ ਜਾਵੇ, ਜਿਹੜੇ ਫੇਕ ਪ੍ਰੋਡਕਟ ਨੇ ਉਹ ਵੀ ਫੜੇ ਜਾਣ ਤਾਂ ਕਿ। ਸੋ ਜੇ ਇਸ ਆਪਾਂ ਆਰਟੀਕਲ ਦੇ ਵਿੱਚ ਦੇਖੀਏ ਤਾਂ ਮੇਨ ਤਾਂ ਇਹ ਸੀਗਾ ਕਿ ਜਿਹੜਾ nano urea ਧੱਕੇ ਨਾਲ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ, ਉਹ ਬੰਦ ਕੀਤਾ ਜਾਵੇ ਧੱਕੇ ਨਾਲ ਦੇਣਾ, ਤੇ ਜਿਹੜੀਆਂ ਬਾਕੀ ਦਵਾਈਆਂ ਨੇ, ਬਾਕੀ ਪੈਸਟੀਸਾਈਡ ਨੇ ਜਾਂ ਫਰਟੀਲਾਈਜ਼ਰ ਨੇ, ਜੋ ਵੀ ਨੇ, ਉਹਨਾਂ ਦੀ ਕੁਆਲਿਟੀ ਵੱਲ ਸਰਕਾਰ ਧਿਆਨ ਦੇਵੇ, ਜਿਹੜੇ ਫੇਕ ਵਿਕ ਰਹੇ ਨੇ ਉਹਨਾਂ ਨੂੰ ਬੰਦ ਕਰਾਵੇ। ਇਹ ਸਾਰੀ ਗੱਲਬਾਤ ਸੀਗੀ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਸੀਂ ਨੇ ਮੈਨੂੰ ਆਪਣੀ ਰਾਏ ਜ਼ਰੂਰ ਦੇਣੀ ਹੈ, ਤਾਂ ਜੋ ਮੈਂ ਅੱਗੇ ਤੋਂ ਇੱਦਾਂ ਦੀ ਹੋਰ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦਾ ਰਹਾਂ, ਤੇ ਤੁਸੀਂ ਆਪਣੇ ਰਾਏ ਇਸ ਬਾਰੇ ਜ਼ਰੂਰ ਦਿਆ ਕਰੋ। ਧੰਨਵਾਦ।